ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਹੋਰਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਤਿੰਨ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਤਿੰਨੇ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ ਜੀ। ਦੁੱਧ ਦੀ ਗੱਲ ਕਰ ਲਈਏ, ਦੁੱਧ ਦੋਸਤੋ ਛੇ ਲੀਟਰ ਤੋਂ ਲੈ ਕੇ ਤੇ ਨੌ ਦਸ ਲੀਟਰ ਤੱਕ ਇਹਨਾਂ ਦੀ ਦੁੱਧ ਦੀ ਕਪੈਸਿਟੀ ਹੋਊਗੀ। ਜੇ ਦੋਸਤੋ ਗੱਲ ਕਰੀਏ ਰੇਟ ਦੀ, ਬਤਾਲੀ ਹਜ਼ਾਰ ਤੋਂ ਲਾ ਕੇ ਤੇ ਬਾਹਠ ਹਜ਼ਾਰ ਰੁਪਏ ਤੱਕ ਇਹਨਾਂ ਮੱਝਾਂ ਦੇ ਅੱਜ ਦੇ ਵੀਡੀਓ ਦੇ ਵਿੱਚ ਰੇਟ ਹੋਣਗੇ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਆਓ ਆਪਾਂ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਪੁੱਛ ਲੈਂਦੇ ਹਾਂ। ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਜੀ, ਚੜ੍ਹਦੀ ਕਲਾ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਹਾਂਜੀ, ਚੱਲੀ ਜਾਂਦਾ।
ਐਡਰੈਸ ਬੋਲ ਦਈਏ ਵੀਰ ਆਪਣਾ ਜੀ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ। ਹਾਂਜੀ।
ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਹਾਂਜੀ।
ਤੇ ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਠੀਕ ਹੈ ਜੀ।
ਹਾਂਜੀ, ਬਾਕੀ ਚੱਠਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ।
ਤੇ ਵੀਡੀਓ ਕੱਲ ਪਰਸੋਂ ਪਾ ਦੇਣੀ ਸੀ, ਥੋੜਾ ਜਿਹਾ ਨਾ ਰੁੱਝੇ ਰਹੇ ਸੀ, ਚਾਰ ਚੁਰ ਪਾਇਆ ਸੀ ਤੇ ਝੋਨਾ ਝਾਨਾ ਲੱਗਣ ਵਾਲਾ ਇਸ ਤਰ੍ਹਾਂ ਦਾ, ਤਾਂ ਕਰਕੇ ਟਾਈਮ ਲੱਗ ਗਿਆ।
ਹਾਂਜੀ। ਠੀਕ ਹੈ ਜੀ।
ਉਦਾਂ ਨਹੀਂ ਤੇ ਤਿੰਨ ਨਾ ਗਏ ਨਗ ਤੇ ਦਸ ਲਿਆਉਣੇ ਸੀ, ਤੇ ਜੇ ਅੱਠ ਦਸ ਨਾ ਇਕੱਠੇ ਕਰਦੇ ਆ ਤੇ ਇੱਕ ਦੋ ਦਿਨ ਹੋਰ ਲੱਗਦੇ।
ਅੱਜ ਆਪਣੇ ਕੋਲ ਤਿੰਨ ਨਗ ਹੈ ਨਾ ਮੱਝਾਂ ਦੇ ਵਿੱਚ? ਹਾਂਜੀ।
ਤੇ ਫੋਨ ਬੜੇ ਆਉਂਦੇ ਭੈਣ ਭਰਾਵਾਂ ਦੇ, ਤੁਹਾਨੂੰ ਵੀ ਆਉਂਦੇ, ਸਾਨੂੰ ਵੀ ਆਉਂਦੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਤਿੰਨ ਕੁ ਨਗ ਲੈ ਕੇ ਅੱਜ ਹੋਏ ਆ ਭੈਣ ਭਰਾਵਾਂ ਦੀ ਸੇਵਾ ਚ ਅੱਜ।
ਠੀਕ ਹੈ ਜੀ।
ਹਾਂਜੀ
ਜਿੱਦਾਂ ਵਰਿਆਮ ਮੈਂ ਦੱਸਤਾ ਵੀਰਾਂ ਨੂੰ ਕਿ ਬਤਾਲੀ ਹਜ਼ਾਰ ਤੋਂ ਲੈ ਕੇ ਤੇ ਬਾਹਠ ਹਜ਼ਾਰ ਰੁਪਏ ਤੱਕ ਰੇਟ ਹੋਊਗਾ, ਹਨਾ?
ਹਾਂਜੀ ਹਾਂਜੀ ਹਾਂਜੀ
ਦੁੱਧ ਦੀ ਕਪੈਸਿਟੀ ਛੇ ਤੋਂ ਲੈ ਕੇ ਤੇ ਨੌ ਦਸ ਲੀਟਰ ਤੱਕ, ਹਨਾ?
ਹਾਂਜੀ। ਆਪਣੇ ਤਾਂ ਬੱਚੇ ਵਾਲੀਆਂ ਮਈਆਂ ਅੱਜ ਦੋ, ਇੱਕ ਝੋਟੀ ਬੱਚੇ ਦੀ।
ਠੀਕ ਹੈ ਜੀ। ਕਰੀਏ ਸ਼ੁਰੂ ਇਸ ਝੋਟੀ ਤੋਂ ਪਹਿਲਾਂ ਦੱਸੀਏ ਜੀ।
ਇਹ ਭਾਜੀ ਝੋਟੀ ਪਹਿਲਾ ਸੂਆ ਜੀ,
ਹਾਂਜੀ।
ਸੂਈ ਨੇ ਇਹਨੂੰ ਕੋਈ ਢਾਈ ਕੁ ਮਹੀਨੇ ਹੋਏ ਜੀ,
ਅੱਛਾ ਜੀ।
ਤੇ ਬੱਚਾ ਨਹੀਂ ਹੈਗਾ,
ਹਾਂਜੀ, ਦੋਵੇਂ ਟਾਈਮ ਭਾੜੇ ਤੇ ਮਿਲਦੀ,
ਮਿਲਦੀ ਭਾੜੇ ਤੇ ਆ, ਤੇ ਕੋਈ ਬਣੀ ਸੌਰੀ ਨੂੰ ਕੋਈ ਹਫਤਾ ਦਸ ਪੰਦਰਾਂ ਦਿਨ ਹੋਏ ਆ।
ਦਸ ਤੋਂ ਪੰਦਰਾਂ ਦਿਨ ਦਾ ਟਾਈਮ ਜਿਹੜਾ ਟੀਕਾ ਲੱਗੇ ਨੂੰ ਹੋ ਗਿਆ, ਹਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੇ ਥੱਲੇ ਦੁੱਧ ਕਿੰਨਾ ਹੋਣਾ?
ਦੁੱਧ ਭਾਜੀ ਸੱਤ ਜਾਂ ਛੇ ਵਾਲੇ ਕੋਈ।
ਛੇ ਲਾ ਲਏ, ਹਨਾ? ਠੀਕ ਹੈ ਜੀ। ਸੂਆ ਪਹਿਲਾ ਸੂਈ ਹੈ?
ਹਾਂਜੀ ਹਾਂਜੀ।
ਕੀ ਮੁੱਲ ਕਰਨਾ ਇਹਦਾ?
ਮੁੱਲ ਭਾਜੀ ਛੋਟਾ ਜਿਹਾ ਹੀ ਭਾਅ ਇਹਦਾ, ਪਚਵੰਜਾ ਚ ਪਹੁੰਚ ਕਰ ਦਈਏ।
ਹਾਂਜੀ। ਕੋਈ ਗੱਲ ਨਹੀਂ, ਪਚਵੰਜਾ ਦੇ ਕਰ ਦਿਓ।
ਨਹੀਂ, ਛੋਟਾ ਜਿਹਾ ਭਾਅ ਆਊਗਾ, ਪੰਤਾਲੀ ਹਜ਼ਾਰ ਦੇ ਵਿੱਚ ਪਹੁੰਚ ਜਾਊਗੀ।
ਹਾਂਜੀ। ਹਾਂਜੀ।
ਜੇ ਗੱਡੀ ਆਪਦੀ ਲੈ ਆਵੇ ਬਤਾਲੀ ਹਜ਼ਾਰ ਦੀ,
ਪੰਤਾਲੀ ਹਜ਼ਾਰ ਚ ਪਹੁੰਚ, ਤੇ ਜੇ ਕੋਈ ਵੀ ਗੱਡੀ ਆਪਦੀ ਲੈ ਆਵੇ ਤੇ ਬਤਾਲੀ ਹਜ਼ਾਰ, ਸੌ ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ।
ਗੱਡੀ ਆਪਦੀ ਲੈ ਆਵੇ ਫਿਰ ਬਤਾਲੀ ਹਜ਼ਾਰ ਦੀ।
ਠੀਕ ਹੈ ਜੀ।
ਹਾਂਜੀ
ਲੈ ਜੀ, ਕੱਢੋ ਜੀ ਬਾਹਰ ਨੂੰ। ਸੂਆ ਦੋਸਤੋ ਪਹਿਲਾ ਸੂਈ ਆ, ਸੂਈ ਨੂੰ ਕੋਈ ਢਾਈ ਤਿੰਨ ਮਹੀਨੇ ਦੱਸਿਆ, ਢਾਈ ਤੋਂ ਤਿੰਨ ਮਹੀਨੇ ਦਾ ਟਾਈਮ ਹੋਊਗਾ ਜੀ।
ਹਾਂਜੀ, ਢਾਈ ਕੁ ਮਹੀਨੇ।
ਤੇ ਦੋਸਤੋ ਅੱਗੇ ਗੱਭਣ ਹੋਈ ਨੂੰ ਕੋਈ ਦਸ ਤੋਂ ਪੰਦਰਾਂ ਦਿਨ ਦਾ ਟਾਈਮ ਹੋ ਗਿਆ। ਲਓ ਜੀ, ਕਰੋ ਚੈੱਕ ਜੀ। ਸੱਤ ਲੀਟਰ ਦੁੱਧ ਦੋਸਤੋ, ਵੈਸੇ ਵੀਰ ਕਹਿੰਦਾ ਛੇ ਲੀਟਰ ਮੰਨ ਕੇ ਕੋਈ ਸੌਦਾ ਕਰ ਲੇ। ਲਓ ਜੀ, ਪਹਿਲਾ ਸੂਆ, ਕਰੋ ਚੈੱਕ ਜੀ। ਚੰਗੀ ਦੋਸਤੋ ਰਾਜੀ ਆ, ਪੂਰੀ ਜੰਮੀ ਪਲੀ ਹੈ, ਚੈੱਕ ਕਰ ਲਿਓ। ਪੰਤਾਲੀ ਹਜ਼ਾਰ ਰੁਪਈਆ ਡਿਮਾਂਡ, ਸੌ ਕਿਲੋਮੀਟਰ ਤੱਕ ਦੀ ਪਹੁੰਚ, ਤੇ ਜੇ ਕੋਈ ਵੀ ਗੱਡੀ ਆਪਦੀ ਲੈ ਆਵੇ ਬਤਾਲੀ ਹਜ਼ਾਰ ਰੁਪਈਆ ਦੋਸਤੋ। ਬਿਲਕੁਲ ਦੋਸਤੋ ਨਿੱਕੇ ਨਿੱਕੇ ਮੁੱਲ ਹੋਣਗੇ।
ਤੈਨੂੰ ਪਤਾ ਭਾਈ ਆਪਣੇ ਛੋਟੇ ਹੁੰਦੇ ਜੀ।
ਹਾਂਜੀ, ਇਸ ਤੋਂ ਅੱਗੇ ਵਰਿਆਮ ਜੀ ਦੋ ਨੰਬਰ ਦੀ ਦੱਸੀਏ ਡਿਟੇਲ।
ਭਾਜੀ ਵੱਡੀ ਮੈਂਹ ਜੀ, ਸੂਆ ਦੂਜਾ ਜੀ, ਤੇ ਸੂਈ ਜੇ ਵੀਹਾਂ ਦਿਨਾਂ ਦੀ, ਪੰਜੀਆਂ ਦੀ, ਭੈਣ ਭਰਾਵਾਂ ਦੇ ਗਾੜੀ ਆ, ਬੱਚਾ ਮਗਰ ਕੱਟਾ, ਭਾਵੇਂ ਕੋਈ ਮਹੀਨੇ ਦੀ ਲਾ ਲੇ।
ਹਾਂਜੀ ਹਾਂਜੀ, ਆ ਲਓ ਦੋਸਤੋ, ਬੱਚਾ ਦੇ ਮਗਰ ਆ ਕੱਟਾ ਜੇ।
ਹਾਂਜੀ
ਸੂਈ ਨੂੰ ਦੋਸਤੋ ਵੀਹ ਤੋਂ ਕੋਈ ਪੱਚੀ ਦਿਨ ਦਾ ਟਾਈਮ, ਮਹੀਨਾ ਵੀ ਹੋ ਸਕਦਾ।
ਹਾਂਜੀ ਹਾਂਜੀ।
ਤੇ ਦੁੱਧ ਹੁਣ ਜਿਹੜਾ ਵਰਿਆਮ ਕਿੰਨਾ ਤਿਆਰ?
ਦੁੱਧ ਭਾਜੀ ਨੌ ਲੀਟਰ ਆ, ਅੱਠ ਲਾ ਲੇ।
ਅੱਠ ਲੀਟਰ ਲੱਗਦਾ ਹੈ ਨਾ।
ਹਾਂਜੀ, ਅੱਠ ਲਾ ਕੇ ਸੌਦਾ ਕਰ।
ਠੀਕ ਹੈ ਜੀ।
ਹਾਂਜੀ, ਸੂਆ ਭਾਜੀ ਦੂਜਾ, ਬਾਕੀ ਇਹ ਥੋੜੀ ਜਿਹੀ ਮਹੀਂ ਤੇ ਵੱਡੀ ਬੰਦਿਆਂ ਥੋੜਾ ਨਾ ਸਾਂਭੀ ਘੱਟ, ਇੱਕ ਥੋੜੀ ਸੂਸਾ ਚ ਵੀ ਤੁਹਾਨੂੰ ਪਤਾ ਡੰਗਰ ਥੋੜਾ।
ਸੂਆ ਦੂਜਾ ਦੱਸਿਆ। ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਇਹਦਾ ਕੀ ਮੁੱਲ ਕਰਨਾ ਜੀ?
ਇਹਦਾ ਭਾਜੀ ਮੰਗਣ ਨੂੰ ਤੇ ਭਾਵੇਂ ਲੱਖ ਹੀ ਮੰਗ ਜਾਈਏ, ਲੱਖ ਤੇ ਤੁਹਾਨੂੰ ਪਤਾ ਹੁਣ ਆਮ ਹੀ ਹੋਇਆ ਕੰਮ, ਪਰ ਆਪਾਂ ਲੱਖ ਵਾਲੇ ਬੰਨੇ ਜਾਂਦੇ ਨਹੀਂ, ਆਪਣੇ ਫਾਰਮ ਤੇ ਤੁਹਾਨੂੰ ਪਤਾ ਛੋਟੇ ਜਿਹੇ ਭਾਅ ਹੁੰਦੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ,
ਇਹਦਾ ਭਾਜੀ ਮੁੱਲ ਕਰਾਉਣ ਨੂੰ ਭਾਵੇਂ ਕੋਈ ਕਰਾ ਲੇ ਸੱਤਰ ਪਝੱਤਰ ਜੋ ਮਰਜ਼ੀ ਕਰਾ ਲੇ, ਇਹ ਆਪਾਂ ਸੱਠ ਹਜ਼ਾਰ ਦੇ ਵਿੱਚ ਪਹੁੰਚ ਕਰਨੀ ਹੈ।
ਹੂੰ, ਸੱਠ ਹਜ਼ਾਰ ਦੇ ਵਿੱਚ ਪਹੁੰਚ ਸੌ ਕਿਲੋਮੀਟਰ ਤੱਕ ਦੀ।
ਹਾਂਜੀ, ਜੇ ਕੋਈ ਗੱਡੀ ਆਪਦੀ ਲਿਆਵੇ ਸਤਵੰਜਾ ਹਜ਼ਾਰ ਦੀ।
ਠੀਕ ਹੈ ਜੀ, ਕੱਢੀਏ ਜੀ ਬਾਹਰ। ਲਓ ਜੀ ਦੋਸਤੋ, ਸੂਆ ਦੂਜਾ ਸੂਈ ਜੇ, ਕੋਈ ਵੀਹ ਤੋਂ ਪੱਚੀ ਦਿਨ ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ। ਬੱਚਾ ਦੇ ਆ ਮਗਰ ਕੱਟਾ ਜੇ। ਦੁੱਧ ਦੋਸਤੋ ਨੌ ਕਿਲੋ ਅੱਠ ਕਿਲੋ ਵੀਰਾਂ ਦਾ ਮੰਨ ਕੇ ਕੋਈ ਸੌਦਾ ਕਰ ਲੇ।
ਆਰਡਰ ਕੁਆਲਿਟੀ ਬਹੁਤ ਚੰਗੀ ਹੈ ਜੀ
ਹਾਂਜੀ, ਡਿਮਾਂਡ ਦੋਸਤੋ ਸੱਠ ਹਜ਼ਾਰ ਰੁਪਈਆ।
ਭਾਈ। ਐਚ ਐਫ ਗਾਵਾਂ ਨੂੰ ਆ ਚੱਡਾ, ਹਜੇ ਨਾ ਸਵੇਰੇ ਚੋ ਕੇ ਲਿਆਂਦਾ ਦਸ ਵਜੇ ਮਾਲ ਸਾਰਾ ਹੀ, ਨੌ ਦਸ ਵਜੇ ਦੀ ਚਵਾਈ ਹੈ
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ, ਕਰੋ ਚੈੱਕ। ਸੱਠ ਹਜ਼ਾਰ ਦੇ ਵਿੱਚ ਦੋਸਤੋ ਪਹੁੰਚ ਸੌ ਕਿਲੋਮੀਟਰ ਤੱਕ ਦੀ, ਤੇ ਜੇ ਕੋਈ ਵੀਰ ਗੱਡੀ ਆਪਦੀ ਲੈ ਆਵੇ ਫਿਰ ਸਤਵੰਜਾ ਹਜ਼ਾਰ ਰੁਪਈਆ।
ਟਾਈਮ ਤੇ ਸਤਵੰਜਾ ਹਜ਼ਾਰ ਦੀ
ਚੈੱਕ ਕਰ ਲਿਓ ਦੋਸਤੋ, ਕੱਦ ਕਾਠ ਮੈਂਹ ਦਾ, ਦੁੱਧ ਦੇ ਹਿਸਾਬ ਨਾਲ ਜਿਹੜੇ ਮੁੱਲ ਵੇਖੀਏ ਤੇ ਬਿਲਕੁਲ ਜਾਇਜ਼ ਹੀ। ਬਾਕੀ ਦੋਸਤੋ ਇਹਦੀ ਇੱਕ ਮਿਲਕ ਵੈਨ ਦੋਸਤੋ ਤੁਸੀਂ ਚੈੱਕ ਕਰਿਓ। ਆਹ ਲਓ ਜੀ, ਦੇਖੋ ਆਹ ਗਾਵਾਂ ਵਰਗੀ ਮਿਲਕ ਵੈਨ ਲੱਗੀ ਜੀ, ਵੇਖੋ ਜੀ, ਕਰੋ ਜੀ ਚੈੱਕ ਜੀ। ਚਵਾਈ ਚ ਵੀ ਵੀਰ ਇੱਕ ਨੰਬਰ ਦੀ ਵਧੀਆ।
ਵੀ ਏਦਾਂ ਹੀ ਚੋ ਕੇ ਖੜੇ ਕੋਈ ਜਿੱਦਾਂ ਮਰਜ਼ੀ।
ਠੀਕ ਹੈ ਜੀ, ਲਓ ਜੀ ਕਰੋ ਚੈੱਕ ਜੀ। ਅਸਲ ਵੀਰ ਇਸ ਤੋਂ ਅੱਗੇ ਇੱਕ ਜਿਹੜੀ ਮੱਝ ਇਹ ਆਈ ਜੀ, ਆਪਾਂ ਡਿਟੇਲ ਦੱਸੀਏ।
ਹਾਂਜੀ
ਥੋੜਾ ਜਿਹਾ ਡਰਦੀ ਹੈ ਨਾ ਇਹ।
ਹਾਂਜੀ ਹਾਂਜੀ। ਉਹ ਥੋੜਾ ਜਿਹਾ ਨਾ ਕੈਮਰੇ ਤੋਂ ਡਰਦੀ ਹੈ ਜੀ, ਇੱਕ ਬੱਚੇ ਦਾ ਕਰਦੀ।
ਠੀਕ ਹੈ ਜੀ, ਕੈਮਰੇ ਤੋਂ ਕਈ ਵਾਰ ਪਸ਼ੂ ਕਰ ਜਾਂਦਾ ਉੱਪਰ ਆਪਣਾ, ਹੈ ਨਾ। ਠੀਕ ਹੈ ਜੀ। ਅੱਛਾ ਦੱਸੀਏ।
ਇਹ ਥੱਲੇ ਭਾਜੀ ਨੈਟ ਦੁੱਧ ਜੇ ਦਸ ਲੀਟਰ ਮੈਂ ਤੇ ਅੱਖ ਨੂੰ ਭਾਵੇਂ ਤਾਂ ਕੀ
ਅੱਛਾ ਜੀ,
ਸੂਆ ਤੀਜਾ, ਦੂਜਾ ਵਾ ਕੋ ਤੀਜਾ ਲਾ ਲਈ।
ਠੀਕ ਹੈ ਜੀ।
ਹਾਂਜੀ,
ਅੱਛਾ, ਇਹਦੇ ਮਗਰ ਬੱਚਾ ਹੈਗਾ ਜੀ?
ਇਹਦੇ ਮਗਰ ਕਟਾ ਜੀ, ਇਹ ਸੂਈ ਆ,
ਅੱਛਾ, ਆ ਆ ਜੇ ਦੋਸਤੋ ਕੱਟਾ ਦੇ ਮਗਰ।
ਉਹ ਸੂਈ ਆ ਜੀ ਕੋਈ ਤਿੰਨਾਂ ਕੁ ਮਹੀਨਿਆਂ ਦੀ।
ਅੱਛਾ ਜੀ, ਲਓ ਦੋਸਤੋ, ਮੈਂ ਤੁਹਾਨੂੰ ਨੇੜੇ ਕਰਾ ਕੇ ਵਿਖਾ ਦਿੰਦਾ।
ਹਾਂਜੀ, ਤਿੰਨਾਂ ਮਹੀਨੇ ਸੂਈ ਆ, ਕੋਈ ਬਣੀ ਵੀ ਆ, ਕੋਈ ਪੰਦਰਾਂ ਵੀਹਾਂ ਦਿਨਾਂ ਦੀ, ਮਹੀਨੇ ਮਹੀਨੇ ਦੀ ਬਣੀ ਆ, ਕੋਈ ਤਿੰਨਾਂ ਕੁ ਮਹੀਨੇ ਸੂਈ ਆ, ਸਾਢੇ ਤਿੰਨਾਂ ਦੀ ਬੱਚੇ ਤੇ।
ਆ ਲਓ, ਚੈੱਕ ਕਰ ਲਓ। ਹਾਂਜੀ, ਮਿਲਦੀ ਦੋਵੇਂ ਟਾਈਮ ਬੱਚੇ ਤੇ। ਠੀਕ ਹੈ ਜੀ। ਅੱਛਾ ਜੀ,
ਦੁੱਧ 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 ਆਂਦੇ ਬਾਰਾਂ ਲੀਟਰ ਹੀ, ਥੋੜਾ ਮੈਂ ਬਣਾਈ ਕਰਕੇ ਉਹਨਾਂ ਕਵਾਂਡ ਵੰਡ ਘਟਾਇਆ ਤੇ ਤਾਂ ਕਰਕੇ।
ਹੂੰ, ਠੀਕ ਹੈ। ਅੱਛਾ, ਦੱਸਿਆ ਵੀ ਟਾਈਮ ਤਿੰਨ ਮਹੀਨੇ ਹੋ ਗਏ ਸੂਈ ਨੂੰ, ਹੈਨਾ?
ਹਾਂਜੀ, ਤਿੰਨ ਸਾਢੇ ਤਿੰਨ ਲਾ ਲਏ
ਤੇ ਬਣੀ ਨੂੰ ਕਿੰਨਾ ਹੋ ਗਿਆ? ਡੇਢ ਮਹੀਨਾ, ਮਹੀਨਾ ਕੁ ਹੋ ਗਿਆ।
ਬਣੀ ਨੂੰ ਮਹੀਨਾ ਇੱਕ ਜੀ। ਹਾਂਜੀ, ਮੁੱਲ ਭਾਜੀ ਜੇ ਤੇ ਦੁੱਧ ਦੇ ਹਿਸਾਬ ਨਾਲ ਲਈਏ ਤੇ ਦਸ ਲੀਟਰ ਦੁੱਧ ਕਈ ਲੱਖ ਰੁਪਈਆ ਹੀ ਮੈਂ ਦਿੱਤੀ ਮਾਂ, ਤੇ ਡੇਢ ਡੇਢ ਲੱਖ ਮੈਂ ਮੰਗਦੇ, ਚਲੋ ਆਪਾਂ ਭੈਣ ਭਰਾ ਲਿਆਉਂਦੇ ਆ।
ਕੀ ਮੁੱਲ ਕਰਨਾ ਜੀ ਇਹਦਾ? ਹਾਂਜੀ ਹਾਂਜੀ, ਹੂੰ,
ਦਸ ਲੀਟਰ ਦੁੱਧ ਜਿਹੜਾ ਠੰਡਾ ਦੁੱਧ ਦਸ ਹੀ ਬੜਾ ਹੁੰਦਾ,
ਹਾਂਜੀ ਹਾਂਜੀ ਹਾਂਜੀ, ਹਾਂ ਜੀ, ਕੱਟਾ ਵੀ ਹੈਗਾ ਜੀ। ਹਾਂ
ਤੇ ਆਪਾਂ ਜ਼ਿਆਦਾ ਨਹੀਂ ਕੋਈ ਭਾਅ ਕਰਨਾ।
ਹਾਂਜੀ,
ਮੁੱਲ ਕਰਾਉਣ ਨੂੰ ਇਹਦਾ ਭਾਵੇਂ ਕੋਈ ਸੱਤਰ ਪਝੱਤਰ ਜੋ ਮਰਜ਼ੀ ਕਰਾ ਲੇ, ਇਹਦੀ ਆਪਾਂ ਪੈਂਹਠ ਹਜ਼ਾਰ ਦੇ ਵਿੱਚ ਪਹੁੰਚ ਕਰਨੀ ਹੈ।
ਹੂੰ, ਪੈਂਹਠ ਹਜ਼ਾਰ ਦੇ ਵਿੱਚ ਪਹੁੰਚਦੀ ਹੋਊਗੀ।
ਹਾਂਜੀ ਹਾਂਜੀ, ਜੇ ਕੋਈ ਗੱਡੀ ਆਪਦੀ ਲੈ ਆਵੇ ਤੇ ਫਿਰ ਬਾਹਰ ਹਜ਼ਾਰ।
ਠੀਕ ਹੈ ਜੀ। ਫਿਰ ਬਾਹਠ ਹਜ਼ਾਰ ਰੁਪਏ। ਕੱਢੋ ਜੀ ਬਾਹਰ ਨੂੰ, ਧਿਆਨ ਨਾਲ ਤੋਰੀ ਵੀ, ਡਰਦੀ ਹੈ ਮੈਨੂੰ ਅੱਜ, ਹਨਾ।
ਹੁਣ ਥੋੜਾ ਜਿਹਾ ਨਾ ਘਾਟਾ ਕਰਦੀ ਹੈ ਜੀ।
ਹਾਂਜੀ, ਸੂਆ ਦੋਸਤੋ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ।
ਸੂਆ ਦੂਜਾ ਜੀ, ਥੋੜਾ ਮੈਂ ਲਿਸਪਣਾ ਕਰਕੇ ਥੋੜਾ ਜਿਹਾ ਆਪਦੀ। ਚਲੋ ਹਾਂਜੀ,
ਠੀਕ ਹੈ ਜੀ। ਸੂਈ ਨੂੰ ਦੋਸਤੋ ਤਿੰਨ ਮਹੀਨੇ ਹੋ ਗਏ ਤੇ ਗਾੜੀ ਟੀਕਾ ਲੱਗੇ ਦੋਸਤੋ ਇੱਕ ਮਹੀਨਾ ਹੋ ਗਿਆ ਜੀ। ਦਸ ਲੀਟਰ ਦੁੱਧ, ਨੌ ਲੀਟਰ ਦੀ ਇੱਕ ਤਾਂ ਗਰੰਟੀ ਵੀ ਹੈਗੀ ਹੈ, ਕੋਈ ਨੌ ਲੀਟਰ ਮੰਨ ਕੇ ਸੌਦਾ ਕਰ ਲੇ।
ਮੈਂ ਨਾ ਜੀ ਦਸ ਹੀ ਨਿਕਲੂਗਾ ਜੇ ਦਸ ਕਿਆ
ਠੀਕ ਹੈ ਜੀ। ਬਾਕੀ ਚੈੱਕ ਕਰ ਲਿਓ। ਵੇਖੀ ਵੀਰ, ਧਿਆਨ ਨਾਲ ਖੜੀ ਉੱਥੇ।
ਨਹੀਂ ਕੋਈ ਗੱਲ।
ਲਓ ਜੀ, ਡਿਮਾਂਡ ਦੋਸਤੋ ਪੈਂਹਠ ਹਜ਼ਾਰ ਰੁਪਈਆ, ਸੌ ਕਿਲੋਮੀਟਰ ਤੱਕ ਦੀ ਪਹੁੰਚ ਪੈਂਹਠ ਹਜ਼ਾਰ ਚ ਹੋਊਗੀ, ਤੇ ਜੇ ਕੋਈ ਵੀਰ ਗੱਡੀ ਆਪਣੀ ਲਿਆਊਗਾ ਤੇ ਫਿਰ ਦੋਸਤੋ ਹੋਊਗੀ ਬਾਹਠ ਹਜ਼ਾਰ ਰੁਪਏ ਦੇ ਵਿੱਚ। ਤਿੰਨ ਮੱਝਾਂ ਦਿਖਾਈਆਂ ਦੋਸਤੋ, ਤਿੰਨੇ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ। ਤਸੱਲੀ ਜਿਹੜੀ ਕਰਨੀ ਹੈ, ਇੱਕ ਟਾਈਮ ਦੋ ਟਾਈਮ ਪਸ਼ੂ ਨੂੰ ਚੋ ਕੇ ਤੁਹਾਡਾ ਹੱਕ ਬਣਦਾ, ਆਪ ਕਰਿਆ ਕਰੋ ਆਗੇ। ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਵੀਰ ਦਾ ਹੈਗਾ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਈ ਹੈ। ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦਈਏ।
ਫੋਨ ਨੰਬਰ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ,
ਬਾਕੀ ਭਾਜੀ ਉਹ ਬੇਨਤੀ ਆ, ਜਿੰਨੇ ਵੀ ਡੰਗਰ ਆਪਦੇ ਪਰਿਵਾਰ 'ਚ ਬਹਿ ਕੇ ਵੀਡੀਓ ਵੇਖੋ ਪਸੰਦ ਕਰਕੇ, ਫਿਰ ਆਪਾਂ ਨੂੰ ਸਾਈ ਬਿਆਨਾ ਪਾਓ, ਘਰੇ ਆ ਕੇ ਆਪਦੀ ਚੋਕੇ ਕਰੋ।
ਹੂੰ, ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।